ਦਿੰਦਾ ਓੰਕਾਰ ਕਿ ਜੋ ਇਹ ਸਾਰਾ ਅਸੀਂ ਪਸਾਰਾ ਦੇਖਦੇ ਹਾਂ, ਇਹ ਵਾਹਿਗੁਰੂ ਆਪ ਹੀ ਹੈ। ਜੋ ਕੁਛ ਸਾਜਿਆ, ਕੁਛ ਕੁਛ ਬਣਿਆ, ਸਾਰੇ ਦਾ ਸਾਰਾ ਕੁਛ ਹੀ ਮਾਟੀ ਏਕ ਸਗਲ ਸੰਸਾਰਾ। ਕਿ ਜੋ ਕੁਛ ਬਣਿਆ ਅਸੀਂ ਅਸੀਂ ਸਾਰੇ ਹੀ ਪਾਣੀ ਤੋਂ ਪੈਦਾ ਹੋਏ ਹਾਂ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਕਿ ਸਾਰੀ ਸ੍ਰਿਸ਼ਟੀ ਇਹ ਜੋ ਕੁਛ ਬਣਿਆ ਹੋਇਆ ਨਾ, ਜੀਵ ਜੰਤੂ ਪਸ਼ੂ ਪੇੜ ਪਹਾੜ ਜੋ ਕੁਛ ਹੈ, ਇੱਕ ਪਾਣੀ ਤੋਂ ਪੈਦਾ ਹੋਏ ਨੇ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਜੋ ਅਸੀਂ ਦੇਖ ਰਹੇ ਹਾਂ, ਮਿੱਟੀ ਹਵਾ ਪਾਣੀ ਜੋ ਚਾਰੋਂ ਤਰਫ, ਇਹਦਾ ਕਰਤਾ ਧਰਤਾ ਉਹਨੇ ਕੋਈ ਮਟੀਰੀਅਲ ਲੈ ਕੇ ਨਹੀਂ ਆਂਦਾ ਸੀ ਕਿ ਫਲਾਨੇ ਰੱਬ ਇੱਕ ਹੋਰ ਬੈਠਾ, ਮੈਂ ਉਹਦੇ ਕੋਲ ਜਾ ਕੇ ਆਹ ਸਮਾਨ ਲਿਆਵਾਂ, ਮੈਂ ਆਹ ਸਮਾਨ ਲਿਆਵਾਂ। ਇਹ ਕੋਈ ਉਸਨੇ ਇਕੱਤਰ ਨਹੀਂ ਕੀਤਾ। ਤੇ ਆਪਾਂ ਹੁਣ ਘਰ ਬਣਾਉਂਦੇ ਹਾਂ, ਕਿਤੋਂ ਇੱਟ ਲਿਆਉਂਦੇ ਹਾਂ, ਕਿਤੋਂ ਰੇਤਾ ਲਿਆਉਂਦੇ ਹਾਂ, ਸੀਮਟ ਲਿਆਉਂਦੇ ਹਾਂ, ਸਰੀਆ ਲਿਆਉਂਦੇ ਹਾਂ, ਅਲੱਗ-ਅਲੱਗ ਸ਼ੌਪ 'ਤੇ ਜਾਂਦੇ ਹਾਂ ਨਾ। ਪਰ ਵਾਹਿਗੁਰੂ ਨੇ ਐਡੀ ਵੱਡੀ ਸ੍ਰਿਸ਼ਟੀ ਸਾਜੀ ਹੈ, ਉਹ ਕਹਿੰਦੇ ਮੈਨੂੰ ਲੋੜ ਨਹੀਂ ਇਹਨਾਂ ਚੀਜ਼ਾਂ ਦੀ। ਉਹ ਤਾਂ ਕਹਿੰਦੇ ਮੈਂ ਤਾਂ ਇੱਕ ਸਾਹ ਲਵਾਂ, ਇਹੋ ਜਿਹੀਆਂ ਅਨੇਕਾਂ ਪਤਾ ਨਹੀਂ ਕਿੰਨੀਆਂ ਕਰੋੜਾਂ ਅਰਬਾਂ ਹੀ ਮੈਂ ਸ੍ਰਿਸ਼ਟੀਆਂ ਬਣਾ ਸਕਦਾ ਇੱਕ ਸਾਹ ਦੇ ਨਾਲ। ਅਤੇ ਇਹਨਾਂ ਨੂੰ ਇਕੱਠਾ ਕਰਨ ਦੀ ਖਾਤਰ ਵੀ ਮੈਨੂੰ ਕੋਈ ਬੰਬ ਐਟਮ ਬੰਬ ਨਹੀਂ ਚਾਹੀਦੇ ਕਿ ਖਤਮ ਕਰਨੇ ਢਾਉਣੇ ਹੈ। ਬਸ ਸਾਹ ਜਿਹੜਾ ਲਿਆ ਇਹਨੂੰ ਅੰਦਰ ਖਿੱਚਣਾ ਵਾ ਸ੍ਰਿਸ਼ਟੀ ਅੰਦਰ, ਕਿ ਵਾਹਿਗੁਰੂ ਦੇ ਸਾਹ ਲੈਣ 'ਤੇ ਸ੍ਰਿਸ਼ਟੀ ਇਕੱਤਰ ਹੋ ਜਾਂਦੀ ਹੈ ਅਤੇ ਇਹਦੇ ਨਾਲ ਹੀ ਬਣ ਜਾਂਦੀ ਹੈ। ਇੰਨੀ ਪਾਵਰ, ਇੰਨੀ ਸ਼ਕਤੀ ਮਾਲਕ ਦੇ ਵਿੱਚ। ਇਹ ਜੋ ਕੁਛ ਅਸੀਂ ਦੇਖ ਰਹੇ ਹਾਂ ਸਭ ਕੁਛ ਵਾਹਿਗੁਰੂ ਦਾ ਹੀ ਬਣਾਇਆ ਹੋਇਆ। ਜਿਸ ਤਰ੍ਹਾਂ ਘਰ ਦੇ ਵਿੱਚ ਤੁਸੀਂ ਆਟੇ ਤੋਂ ਕਿੰਨੀਆਂ ਆਈਟਮਾਂ ਬਣਾਉਂਦੇ ਆ, ਰੋਟੀ ਬਣਾਉਂਦੇ ਆ, ਪਰਾਠੇ ਬਣਾਉਂਦੇ ਆ, ਹੋਰ ਖਾਣ ਵਾਲੇ ਕਿੰਨੇ ਹੀ ਪਦਾਰਥ ਬਣਦੇ ਆ, ਬੇਅੰਤ ਬਣਦੇ ਆ ਨਾ। ਪਰ ਸਾਰਿਆਂ ਦਾ ਇੱਕੋ ਇੱਕ ਉਹਨਾਂ ਦਾ ਜੋ ਮੂਲ ਹੁੰਦਾ ਕਿ ਭਾਈ ਇਹ ਆਟੇ ਤੋਂ ਪੈਦਾ, ਆਟੇ ਤੋਂ ਬਣੇ ਆ, ਕਣਕ ਤੋਂ ਬਣੇ ਆ। ਉਸੇ ਤਰ੍ਹਾਂ ਹੀ ਅਸੀਂ ਆ, ਰੂਪ ਸਾਡੇ ਕੋਈ ਵੀ ਹੋਣ, ਰੰਗ ਕੋਈ ਵੀ ਹੋਣ, ਜੋਨੀ ਕੋਈ ਵੀ ਹੋਵੇ, ਪਸ਼ੂ ਹੈ, ਪੰਛੀ ਹੈ, ਜੀਵ ਹੈ, ਜੰਤੂ ਹੈ, ਪੇੜ ਪੌਦੇ, ਫਸਲ, ਸਭ ਕੁਛ ਉਸੇ ਵਾਹਿਗੁਰੂ ਤੋਂ ਹੀ ਮਿਲੇ ਹੋਏ ਹਨ। ਜੋ ਕੁਛ ਵੀ ਅਸੀਂ ਦੇਖ ਰਹੇ ਹਾਂ ਨਾ, ਇਹ ਸਭ ਕੁਛ ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸੋ। ਵਾਹਿਗੁਰੂ ਦੇ ਇੱਕ ਸਾਹ ਲੈਣ ਦੇ ਨਾਲ ਹੀ ਸ੍ਰਿਸ਼ਟੀ ਬਣੀ ਹੋਈ ਹੈ, ਉਹਦੇ ਅੰਦਰੋਂ ਹੀ ਸਭ ਕੁਝ ਨਿਕਲਿਆ ਹੈ। ਇਸ ਲਈ ਤਾਂ ਭਾਈ ਕਹਿੰਦੇ ਆ ਸਭ ਇੱਕੋ ਹੈ ਭਾਈ, ਇੱਕੋ ਹੈ। ਇਹੀ ਤਾਂ ਗੱਲ ਪਾਤਸ਼ਾਹ ਨੇ ਇੱਕ ਦੀ ਗੱਲ ਕੀਤੀ ਹੈ। ਇੱਕ ਨਹੀਂ ਸਮਝ ਆਈ, ਹੋਰ ਗਾਂਹ ਤੁਰ ਪਾ, ਸਮਝਾ ਦਿੰਦੇ ਆ। ਪਾਤਸ਼ਾਹ ਕਹਿੰਦੇ ਓੰਕਾਰ ਇੱਥੋਂ ਵੀ ਹਲੇ ਸਮਝ ਨਹੀਂ ਆਈ। ਕਰਦਿਆਂ ਕਰਦਿਆਂ ਅਠਾਰਾਂ ਦਸ ਵੀਹ ਤੱਕ ਸੰਪੂਰਨ ਚੌਦਾਂ ਸੀ ਤੀਹ ਗ੍ਰੰਥ ਅੰਗ ਦਾ ਗ੍ਰੰਥ ਤਿਆਰ ਹੋ ਗਏ ਆ। ਸਮਝ ਫਲੇ ਵੀ ਵਿਰਲੇ ਨੂੰ ਆਈ। ਜਿਹਨੂੰ ਸਮਝ ਆ ਗਈ ਉਹਨੂੰ ਕੁਛ ਪੜ੍ਹਨ ਦੀ ਲੋੜ ਹੀ ਨਹੀਂ ਪੈਂਦੀ। ਜਿਹਨੂੰ ਇੱਕ ਦੀ ਗੱਲ ਸਮਝ ਆ ਗਈ ਨਾ ਵੀ ਇੱਕ ਕੀ ਹੈ, ਉਹਨੂੰ ਇਹ ਕੁਛ ਪੜ੍ਹਨ ਦੀ ਲੋੜ ਨਹੀਂ। ਕਿ ਇਹ ਸਾਡੀ ਇੱਕ ਜੋ ਬਾਹਮਣਵਾਦ ਪੁਜਾਰੀਵਾਦ ਸਾਡੇ 'ਚ ਫਸਿਆ ਹੋਇਆ ਨਾ, ਇਹ ਹੁਣ ਇੱਕ ਅੱਧੇ ਘਰ ਵਿੱਚ ਹੋਵੇ ਤਾਂ ਉਹਨੂੰ ਸਮਝਾਇਆ ਜਾ ਸਕਦਾ। ਇਹ ਤਾਂ ਸਾਰੇ ਦੇ ਸਾਰੇ ਚਾਰੋਂ ਤਰਫ ਜਦੋਂ ਦੀ ਭਾਈ ਹੋਸ਼ ਸੰਭਾਲੀ ਆ ਦੇਖ ਰਹੇ ਆ, ਇਹੀ ਸੁਣਦੇ ਆ ਰਹੇ ਆ, ਇਹੀ ਦੇਖ ਰਹੇ ਆ, ਸਾਡੇ ਮਨਾਂ 'ਚ ਵਸ ਗਏ ਕਿ ਸਾਨੂੰ ਜਿਸ ਬਾਣੀ ਨੇ ਉਸ ਮਾਲਕ ਦੇ ਨਾਲ ਜੋੜਨਾ ਹੈ, ਉਸ ਪਰਮਾਤਮਾ ਦੇ ਨਾਲ ਜੋੜਨਾ, ਸਾਨੂੰ ਉਹਦੀ ਪੂਜਾ ਕਰਨ ਲਾਤਾ ਕਿ ਇਹਦੀ ਪੂਜਾ ਕਰੋ ਭਾਈ। ਅਸੀਂ ਪੂਜਾ ਹੀ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ, ਮੰਨਦੇ ਨਹੀਂ। ਇਹੀ ਹੈ ਇੱਕ ਸਾਨੂੰ ਡੋਬਣ ਵਾਲਾ। ਨਹੀਂ ਤਾਂ ਜਿਸ ਗੁਰਬਾਣੀ ਦੀ ਗੱਲ ਕਰਦੇ ਹਾਂ ਉਹ ਇੱਥੇ ਤਾਂ ਭਾਈ ਸਾਤੋਂ ਆਪਣੇ ਹੀ ਸਿੱਖ ਸਿੱਖ ਨਹੀਂ ਬਣਦੇ। ਇਹਨਾਂ ਦੀ ਵਿਚਾਰਧਾਰਾ ਇੱਕ ਨਹੀਂ ਹੈ, ਅਲੱਗ-ਅਲੱਗ ਹੈ। ਵਜ੍ਹਾ ਕਿ ਗੁਰਬਾਣੀ ਵਿਚਾਰੀ ਕੋਈ ਨਹੀਂ ਹੈ। ਜੇ ਵਿਚਾਰੀ ਨਹੀਂ ਤਾਂ ਸਿੱਖ ਨਹੀਂ ਬਣਨਾ। ਬਾਣੀ ਪਹਿਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਗੁਰਮੁਖ ਬਣਨਾ ਤਾਂ ਹੈ ਜਦੋਂ ਗੁਰਬਾਣੀ ਦੀ ਵਿਚਾਰ ਆ ਗਈ, ਤਦ ਤੱਕ ਤੂੰ ਗੁਰਮੁਖ ਹੀ ਨਹੀਂ, ਗੁਰੂ ਦਾ ਸਿੱਖ ਹੀ ਨਹੀਂ ਹੈ। ਅਸੀਂ ਜਿੰਨੇ ਮਰਜ਼ੀ ਅਨੇਕਾਂ ਭੇਖ ਧਾਰਨ ਕਰ ਲਈਏ, ਸਿੱਖ ਬਣਨ ਦੀ ਖਾਤਰ ਗੁਰੂ ਦੀ ਬਾਣੀ ਨੂੰ ਵਿਚਾਰਨਾ ਪੈਣਾ ਹੀ ਹੈ। ਸਿੱਖੀ ਸਿੱਖਿਆ ਗੁਰ ਵਿਚਾਰ। ਹੁਣ ਇੰਨੇ ਇੱਕ ਅਸੀਂ ਨੁਕਤੇ ਉੱਤੇ ਨਹੀਂ ਖੜ੍ਹੇ ਹਾਂ, ਅਸੀਂ ਚਾਰੋਂ ਤਰਫ ਦੇਖਦੇ ਹਾਂ ਕਿ ਕਿੱਦਾਂ ਜਿਸ ਗ੍ਰੰਥ ਨੂੰ ਪੜ੍ਹ ਕੇ ਅਸੀਂ ਸੁਮੱਤ ਲੈਣੀ ਸੀ ਉਹਦੀ ਅਸੀਂ ਪੂਜਾ ਕਰਨ ਲੱਗੇ ਹੋਏ ਹਾਂ। ਜੋ ਅਸੀਂ ਕਰਦੇ ਹਾਂ, ਦੇਖਦੇ ਹਾਂ ਕਿ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਨੇ ਸਾਨੂੰ ਉਸ ਨਿਰੰਕਾਰ ਨਾਲ ਮਿਲਾਉਣਾ, ਇਹ ਤਾਂ ਉਹਦੀ ਬਾਣੀ ਹੈ ਬਈ, ਆਪ ਨਹੀਂ ਉਹ। ਆਪ ਤਾਂ ਉਹਦੇ ਤੱਕ ਜਿੱਥੇ ਜਾਣਾ ਇਹਦੇ ਦੁਆਰਾ ਪਹੁੰਚਣਾ ਵਾ ਕਿ ਇਹ ਤਾਂ ਭਾਈ ਮਾਰਗ ਦੱਸਦੀ ਹੈ, ਰਸਤਾ ਦੱਸਦੀ ਹੈ। ਹੋਰ ਜਿੰਨੇ ਵੀ ਧਰਮ ਜਿੰਨੇ ਸੰਸਾਰ ਵਿੱਚ ਉਹਨਾਂ ਦੇ ਵਿੱਚ ਐਸਾ ਕੁਛ ਨਹੀਂ ਹੈ। ਉਹ ਆਪਣੇ ਗ੍ਰੰਥਾਂ ਨੂੰ ਸਿਰਫ ਪੜ੍ਹਦੇ ਆ, ਪੜ੍ਹਾਉਂਦੇ ਆ। ਜੇ ਇਹੀ ਮੱਤ ਸਾਨੂੰ ਆ ਜਾਵੇ ਤੇ ਸਾਡਾ ਸਿੱਖ ਪੰਥ ਦੁਨੀਆ ਦੇ ਵਿੱਚ ਕੋਈ ਬੰਦਾ ਰਹਿਣਾ ਹੀ ਨਹੀਂ ਐਸਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਾ ਮੰਨੇ। ਅਸੀਂ ਪਰ ਮੰਨਣ ਵੱਲ ਲੋਕਾਂ ਨੂੰ ਕੀ ਤੋਰਨਾ, ਅਸੀਂ ਖੁਦ ਨਹੀਂ ਤੁਰੇ ਹੋਏ।
ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ, ਇਹਨੂੰ ਜੋ ਅਸੀਂ ਆਹ ਰੰਗ ਤਮਾਸ਼ੇ ਜੋ ਤਮਾਸ਼ੇ ਕਰਦੇ ਹਾਂ, ਇਹਨਾਂ ਦਾ ਕੋਈ ਮਾਇਨੇ ਨਹੀਂ ਹੈ, ਕੋਈ ਮਤਲਬ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਆਸਣ ਸਜਾ ਲੈਂਦੇ ਹਾਂ, ਕੀ ਹੋ ਜਾਏਗਾ ਇਹਦੇ ਨਾਲ ਬਈ? ਕਿ ਸਾਹਮਣੇ ਸਾਖਸ਼ਾਤ ਕਿਤੇ ਸਤਿਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਆ ਜਾਣਗੇ? ਨਹੀਂ। ਇਹਨੂੰ ਜਦੋਂ ਵੀ ਮਿਲਣਾ, ਜਦੋਂ ਵੀ ਮਿਲਾਪ ਹੋਣਾ, ਤੇ ਜਦੋਂ ਮਿਲਾਪ ਹੋਣਾ ਤੇਰੀ ਦੇਹੀ ਖਤਮ ਹੈ, ਸਰੀਰ ਖਤਮ ਹੈ। ਕਿਉਂ? ਕਿਉਂਕਿ ਭਾਈ ਉਹ ਖੁਦ ਸਰੀਰ ਤੋਂ ਮੁਕਤ ਹੈ, ਉਹ ਖੁਦ ਰੰਗਾਂ ਤੋਂ ਮੁਕਤ ਹੈ, ਉਹ ਨਾ ਕੋਈ ਆਕਾਰ ਹੈ ਨਾ ਕੋਈ ਰੂਪ ਹੈ, ਫਿਰ ਤੈਨੂੰ ਇਸ ਦੇਹੀ ਵਿੱਚ ਕਿਵੇਂ ਪ੍ਰਵਾਨ ਕਰੇਗਾ? ਹੁਣ ਤਾਂ ਜੋ ਮਕਸਦ ਹੈ, ਮਤਲਬ ਹੈ, ਆਤਮਾ ਨੂੰ ਸਰੀਰ ਚੋਂ ਕੱਢ ਲੈਣਾ, ਕਿ ਆਤਮਾ ਨੂੰ ਆਪਣੇ ਵਰਗੇ ਜੋ ਭਾਈ ਉਹ ਖੁਦ ਆਤਮਾ ਜਨਮ ਮਰਨ ਚ ਨਹੀਂ ਹੁੰਦੀ, ਬਸ ਉਹਦੇ ਚਾਰੋਂ ਤਰਫ ਪਾਪਾਂ ਦੀ ਜੋ ਪੰਡ ਭਰੀ ਹੋਈ ਹੈ, ਚਾਹੀਦੀ ਸੀ ਨਾਮ ਵਾਲੀ, ਨਾਮ ਵਾਲੀ ਜੋ ਭਾਈ ਖਜ਼ਾਨਾ ਸੀ ਉਹ ਚਾਹੀਦਾ ਸੀ, ਪਰ ਇਹ ਤਾਂ ਪਾਪਾਂ ਨਾਲ ਲੱਦੀ ਬੈਠੀ, ਇਸ ਕਰਕੇ ਕਹਿੰਦੇ ਨਹੀਂ ਤੂੰ ਬਾਹਰ ਰਹਿ। ਤੇ ਇਹੀ ਤਾਂ ਬਾਣੀ ਸਿਖਾਉਂਦੀ ਹੈ ਕਿ ਭਾਈ ਆਤਮਾ ਨੂੰ ਅਸੀਂ ਕਿਵੇਂ ਸ਼ੁੱਧ ਨਿਰਮਲ ਕਰ ਸਕੀਏ, ਇਹ ਬਾਣੀ ਦੱਸਦੀ ਹੈ। ਪਰ ਜੋ ਕੁਝ ਅਸੀਂ ਕਰਦੇ ਹਾਂ ਇਹਦੇ ਨਾਲ ਨਹੀਂ ਪਤਾ ਲੱਗਣਾ, ਬਾਣੀ ਦੇ ਮਗਰ ਚੱਲਣਾ ਪਊਗਾ, ਆਪਦੀ ਮੱਤ ਨੂੰ ਲਿਜਾਣਾ ਪਊਗਾ। ਸਾਡੀ ਬਦਕਿਸਮਤੀ ਹੈ ਕਿ ਅਸੀਂ ਬਾਹਮਣਵਾਦ ਪੁਜਾਰੀਵਾਦ ਦੇ ਪਿੱਛੇ ਪੈ ਗਏ। ਉਹਨਾਂ ਨੇ ਸੰਸਾਰ ਨੂੰ ਮੱਤ ਦੇਣ, ਹੁਣ ਵੀ ਸਾਨੂੰ ਇਸ ਮੱਤ ਤੋਂ ਹਟਾਇਆ ਜਾ ਰਿਹਾ। ਵੱਡੇ ਵੱਡੇ ਪ੍ਰਚਾਰਕ ਜਿਹੜੇ ਤੁਹਾਨੂੰ ਲੱਗਦਾ ਕਿ ਬਹੁਤ ਵੱਡੇ ਬ੍ਰਹਮ ਗਿਆਨੀ ਹੈ, ਇਹ ਕੇਵਲ ਤੋਂ ਕੇਵਲ ਮਾਇਆ ਦੇ ਸਦਕਾ ਹੈ ਕਿ ਭਾਈ ਇਹਨਾਂ ਨੂੰ ਐਸੀ ਮੱਤ ਦਿਓ ਜੇ ਕਿਤੇ ਇਹ ਗੁਰਮਤਿ ਦੇ ਧਾਰਨੀ ਬਣ ਗਏ, ਇਹਨਾਂ ਨੂੰ ਫੈਲਣ ਤੋਂ ਕੋਈ ਨਹੀਂ ਰੋਕ ਸਕਦਾ, ਇਹਨਾਂ ਨੂੰ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਭਾਈ ਜੇ ਇਹਨਾਂ 'ਚ ਸੁਗੰਧੀ ਆ ਗਈ, ਜਿਵੇਂ ਸੁਗੰਧ ਹੁੰਦੀ ਹੈ, ਉਹ ਜੇ ਥੋੜ੍ਹਾ ਛਿੜਕਾਅ ਕਰਦੇ ਉਹਨੂੰ ਰੋਕ ਥੋੜ੍ਹੀ ਸਕਦੇ ਆ, ਉਹ ਤਾਂ ਐਟੋਮੈਟਿਕਲੀ ਚਾਰੋਂ ਤਰਫ ਫੈਲਦੀ ਹੈ ਭਾਈ। ਪਰ ਸਾਡੇ ਦੇ ਵਿੱਚ ਗੰਦਗੀ ਭਰ ਦਿੱਤੀ, ਕੂੜ ਭਰ ਦਿੱਤਾ ਕਿ ਭਾਈ ਇਹ ਨਹੀਂ, ਤੁਸੀਂ ਇਹ ਕੰਮ ਕਰੋ। ਜਿਵੇਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਗੁਰਦੁਆਰਿਆਂ ਦੀ ਜੋ ਹੋਂਦ ਹੈ ਨਾ, ਜਿਵੇਂ ਅੱਜ ਚੱਲ ਰਹੇ ਨੇ, ਪਹਿਲਾਂ ਨਹੀਂ ਸੀ। ਪਹਿਲਾਂ ਤਾਂ ਭਾਈ ਹਰਿਮੰਦਰ ਸਾਹਿਬ ਤੱਕ ਮੂਰਤੀਆਂ ਸੀ। ਉੱਨੀ ਸੌ ਪੰਜ ਦੇ ਆਸ-ਪਾਸ ਦਾ ਸਮਾਂ ਸੀ ਜਦੋਂ ਮਹੰਤਾਂ ਤੋਂ ਭਾਈ ਇਹ ਗੁਰਦੁਆਰੇ ਛਡਵਾਏ ਨੇ।
ਗੁਰਦੁਆਰੇ ਛਡਾ ਲਏ, ਪਰ ਮੱਤ ਅਸੀਂ ਉਹੀ ਲੈ ਲਈ, ਉਸੇ ਮੱਤ ਦੇ ਧਾਰਨੀ ਬਣ ਗਏ ਹਾਂ ਭਾਈ। ਜੋ ਅਸੀਂ ਕੁਛ ਕਰਦੇ ਹਾਂ ਕਿ ਜਿਸ ਬਾਣੀ ਦੇ ਨਾਲ ਅਸੀਂ ਭਾਈ ਅਗਾਂਹ ਹੋਣਾ, ਅਸੀਂ ਉੱਥੇ ਹੀ ਰੁਕ ਕੇ ਬੈਠ ਗਏ। ਇਸ ਕਰਕੇ ਅਸੀਂ ਸਿੱਖ ਨਹੀਂ ਹੈ। ਸਿੱਖ ਬਣਨ ਦੀ ਖਾਤਰ ਗੁਰਬਾਣੀ ਦੀ ਵਿਚਾਰ ਕਰਨੀ ਪੈਣੀ ਹੈ। ਸੋ ਧੰਨਤਾ ਦੇ ਯੋਗ ਨੇ ਭਾਈ ਜੋ ਗੁਰਬਾਣੀ ਦੀ ਮੱਤ ਲੈਂਦੇ ਹੈ, ਉਹਨਾਂ ਵਾਸਤੇ ਤਾਂ ਭਾਈ ਇੱਕ ਕਿਹਾ ਸ਼ਬਦ ਹੀ ਪਾਤਸ਼ਾਹ ਨੇ ਕਿਹਾ, ਗੁਰਾਂ ਇੱਕ ਦੇ ਬੁਝਾਈ, ਕਿ ਇੱਕ ਸੁਣ ਲੈ, ਸਭਨਾ ਜੀਆਂ ਕਾ ਇੱਕ ਦਾਤਾ। ਕਿ ਸਭ ਕੁਝ ਜੋ ਤੂੰ ਦੇਖ ਰਿਹਾ, ਸਭ ਦਾ ਇੱਕੋ ਇੱਕ ਕਰਤਾ, ਇੱਕੋ ਇੱਕ ਦਾਤਾ, ਕਿ ਉਹ ਹੈ ਵਾਹਿਗੁਰੂ ਖੁਦ। ਪਰ ਭੇਦ ਭਾਵ ਇਹ ਜੋ ਵਖਰੇਵੇਂ ਅਸੀਂ ਦੇਖ ਰਹੇ ਹਾਂ, ਸਾਡੀ ਅਗਿਆਨਤਾ ਨੇ ਸਾਡੀ ਮੂਰਤੀ ਪੂਜਾ ਨੇ ਪਾਏ ਹੋਏ। ਜੇ ਇਹੀ ਮਤ ਸ਼ੁਰੂ ਤੋਂ ਲਈ ਹੁੰਦੀ ਕਿ ਦਿਨੋਂ ਦਿਨ ਧਰਮ ਦੇ ਵਿੱਚ ਵਖਰੇਵੇਂ ਹਰ ਦਿਨ ਪੈ ਰਹੇ ਭਾਈ। ਕੋਈ ਨਾਮ ਦੀ ਗੱਲ ਨਹੀਂ ਕਰਦਾ, ਕੋਈ ਸੱਤ ਦੀ ਗੱਲ ਨਹੀਂ ਕਰਦਾ, ਏਕਤਾ ਦੀ ਗੱਲ ਨਹੀਂ ਕਰਦਾ, ਕੋਈ ਪ੍ਰੇਮ ਦੀ ਗੱਲ ਨਹੀਂ ਕਰਦਾ। ਸਿਰਫ ਹੁਣ ਅੱਜ ਤਾਂ ਬਾਬੇ ਭਾਈ ਚੰਗਾ ਉਹ ਸਾਧਾਂ ਨੇ ਪਖੰਡ ਤੋਰਿਆ ਸੀ ਉਦੋਂ ਕਿ ਚਾਹੀਦਾ ਤਾਂ ਸੀ ਭਾਈ ਜਾਂ ਤਾਂ ਗੁਰੂ ਘਰ 'ਚ ਜੋ ਗੁਰਬਾਣੀ ਦਾ ਕੀਰਤਨ ਚੱਲਦਾ ਰਿਹਾ, ਜਿਵੇਂ ਕਿਹਾ ਸੀ ਨਾ ਕਿ ਜਿਵੇਂ ਹੁਣ ਅੱਜ ਦੇ ਸਾਧ ਨੂੰ ਕਹਿੰਦੇ ਬਾਬਾ ਜੀ ਨੇ ਇਹ ਮਰਿਆਦਾ ਚਲਾ ਦਿੱਤੀ। ਕੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਨਹੀਂ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਅਨਪੜ੍ਹ ਹੋਣਗੇ ਜਾਂ ਘੱਟ ਗਿਆਨ ਹੋਣਗੇ, ਉਹਨਾਂ ਨੂੰ ਸਿੱਧਾ ਕੀਰਤਨ ਸਿਖਾਈਏ ਵੀ ਚਲੋ ਭਾਈ ਇੱਕ ਪਾਸੇ ਰਾਗੀ, ਇੱਕ ਪਾਸੇ ਸਿੱਧੇ ਵੀ ਰਹੋ, ਇਹਨਾਂ ਦੀ ਵੀ ਲੋੜ ਪੈਣੀ ਆ, ਇਹ ਵੀ ਚਲਾ ਸਕਦੇ ਸੀ। ਪਰ ਅੱਜ ਦੇ ਸਾਧਾਂ, ਅੱਜ ਦੇ ਬਾਬਿਆਂ ਨੂੰ ਅਸੀਂ ਮਹਾਨ ਬ੍ਰਹਮ ਗਿਆਨੀ ਬਣਾ ਕੇ ਫੋਟੋਆਂ ਲਾਤੀਆਂ ਕਿ ਜਾ ਕੇ ਦੇਖੋ ਹਰਿਮੰਦਰ ਸਾਹਿਬ ਫੋਟੋਆਂ ਟੰਗੀਆਂ ਹੋਈਆਂ ਭਾਈ, ਕਿਉਂਕਿ ਇਹਨਾਂ ਨੇ ਪੰਥ ਦਾ ਬੇੜਾ ਗਰਕ ਕੀਤਾ। ਜਾ ਕੇ ਤੁਸੀਂ ਮੱਥੇ ਟੇਕਦੇ ਹੋ ਕਿ ਅੱਜ ਦੇ ਸਮੇਂ 'ਚ ਦੇਖੋ ਉਹਨਾਂ ਨੇ ਤਾਂ ਭਾਈ ਉਹ ਅੱਜ ਕੱਲ੍ਹ ਸਾਧ ਨਹੀਂ ਹੈ, ਸਿੰਗਰ ਬਣ ਗਏ ਸਾਰੇ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੀਤ ਗਾਉਣਗੇ ਭਾਈ, ਗਾਉਣੀ ਸੀ ਗੁਰਬਾਣੀ ਭਾਈ, ਜਾਂ ਤਾਂ ਗੁਰਬਾਣੀ ਕੀਰਤਨ ਵਿੱਚ ਜੋ ਕਰਦੇ ਹਾਂ ਅਸੀਂ, ਜੋ ਰਾਗਾਂ ਦੇ ਵਿੱਚ ਹੈ ਭਈ ਉਸ ਤਰ੍ਹਾਂ ਕਰੋ, ਤੇ ਜਾਂ ਫਿਰ ਗੁਰਬਾਣੀ ਦੀ ਕਥਾ ਵਿਚਾਰ ਕਰੋ। ਅਸੀਂ ਹੋਰ ਹੀ ਪਾਸੇ ਤੁਰ ਪਏ ਹਾਂ ਭਾਈ ਕਿ ਐਸੀ ਲੋਕਾਂ ਨੂੰ ਮੱਤ ਦਿੱਤੀ ਹੈ, ਉਹ ਸਾਰੇ ਦੇ ਸਾਰੇ ਭਾਈ ਅੰਗਰੇਜ਼ਾਂ ਵੱਲੋਂ ਥਾਪੇ ਗਏ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਮਹਾਤਮਾ ਕਹਿੰਦੇ ਹੋ ਕਿ ਉਹਨਾਂ ਨੇ ਤਾਂ ਕਹੇ ਨਾ ਬਈ ਇਹਨਾਂ ਨੂੰ ਇੱਕ ਮੱਤ ਨਾ ਜਾਵੇ। ਜੇ ਇੱਕ ਮੱਤ ਆ ਗਈ ਤਾਂ ਇੱਕ ਇੱਕ ਨਹੀਂ ਮਾਨ, ਜੇ ਸਾਰੇ ਇਕੱਠੇ ਹੋ ਗਏ ਇਹਨਾਂ ਨੂੰ ਰੋਕੂ ਕੌਣ? ਅੱਜ ਵੀ ਇਹੀ ਹੈ ਅੱਜ ਵੀ ਭਾਈ ਜਦੋਂ ਕਿਸੇ ਤੇ ਫਤਿਹ ਪਾਉਣੀ ਹੁੰਦੀ ਹੈ, ਵਜੇ ਪਾਉਣੀ ਹੁੰਦੀ ਹੈ ਨਾ, ਸਾਮ ਦਾਮ ਦੰਡ ਭੇਦ, ਇਹ ਚਾਰ ਨੀਤੀਆਂ ਹੁੰਦੀਆਂ ਵੀ ਤੁਹਾਨੂੰ ਪੈਸੇ ਦੇ ਕੇ ਖਰੀਦਣਗੇ। ਜੋ ਵਿਕਦੇ ਆ ਤੁਸੀਂ ਉਹਨਾਂ ਦਾ ਰੂਪ ਦੇਖ ਕੇ ਉਹਨਾਂ ਦੇ ਮਗਰ ਤੁਰ ਪੈਂਦੇ ਆ। ਸਾਮ ਦਾਮ ਦੰਡ ਭੇਦ, ਇਹ ਹੁੰਦੇ ਆ ਜੰਗ ਜਿੱਤਣ ਦੇ ਚਾਰ ਨਿਯਮ ਕਿ ਕਿਸੇ ਨੂੰ ਆਪਣੇ ਅਧੀਨ ਕਰਨਾ ਇਹਨਾਂ ਨੀਤੀਆਂ ਦੁਆਰਾ ਹੀ ਕੀਤਾ ਜਾ ਸਕਦਾ। ਤੇ ਸਾਡੇ ਤੇ ਵੀ ਭਾਈ ਕੀਤਾ ਕਿ ਸਾਡੇ ਵਿੱਚੋਂ ਗਿਆਨ ਨੂੰ ਚੁੱਕਿਆ ਜਾ ਰਿਹਾ। ਗਿਆਨ ਨੂੰ ਕਹਿੰਦੇ ਭਈ ਇਹਨਾਂ ਨੂੰ ਗਿਆਨਵਾਨ ਨਾ ਬਣਾ। ਜਿਵੇਂ ਪਹਿਲਾਂ ਹੀ ਕਿਹਾ ਨਾ, ਕਦੇ ਕਿਸੇ ਤੋਂ ਇਹ ਨਾ ਮੰਗੋ ਕਿ ਮੈਨੂੰ ਭੁੱਖ ਲੱਗੀ ਆ ਨਾ ਦੇ। ਮੰਗੋ ਇਹ ਭਾਈ ਮੈਨੂੰ ਐਸਾ ਗਿਆਨ ਦੇ ਕਿ ਤੇਤੋਂ ਮੰਗਣ ਦੀ ਲੋੜ ਨਾ ਪਈ, ਮੈਂ ਖੁਦ ਆਪਣੀ ਕਿਰਤ ਕਮਾਈ ਕਰ ਸਕਾਂ, ਮੈਂ ਖੁਦ ਇੱਕ ਦਾਤਾ ਬਣਾ, ਮੈਂ ਭਿਖਾਰੀ ਨਹੀਂ ਬਣਨਾ। ਭਿਖਾਰੀ ਕੇਵਲ ਤੋਂ ਕੇਵਲ ਉਸ ਅਸੀਂ ਵਾਹਿਗੁਰੂ ਦੇ ਹਾਂ। ਹਮ ਭੀਖ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕਿ ਭਾਈ ਸਾਨੂੰ ਕੇਵਲ ਤੋਂ ਕੇਵਲ ਚੰਗੇ ਸਕੂਲ, ਕਾਲਜ, ਯੂਨੀਵਰਸਿਟੀ ਚਾਹੀਦੀ ਹੈ। ਇਹ ਤਾਂ ਹੋ ਗਈ ਸੰਸਾਰਕ ਵਿੱਦਿਆ ਹੈ। ਉੱਥੇ ਧਾਰਮਿਕ ਤੌਰ ਤੇ ਸਾਨੂੰ ਭਾਈ ਬਿਲਡਿੰਗਾਂ ਗੁਰਦੁਆਰੇ ਨਹੀਂ ਚਾਹੀਦੇ, ਸਾਨੂੰ ਉੱਥੇ ਗਿਆਨ ਚਾਹੀਦਾ ਦੇਣ ਵਾਲੇ। ਕਿ ਕੋਈ ਗੱਲ ਨਹੀਂ ਭਾਈ, ਜੇ ਇਨਕਮ ਥੋੜ੍ਹੀ ਹੈ ਇਹ ਚੀਜ਼ਾਂ ਘਟਾ ਦਿਓ, ਸਿਰਫ ਗਿਆਨ ਵਧਾ ਦਿਓ। ਬਿਲਡਿੰਗ ਬਣਾਉਣ ਦਾ ਕੀ ਫਾਇਦਾ ਜੇ ਕੋਈ ਗਿਆਨਵਾਨ ਹੀ ਨਾ ਅੰਦਰ ਹੋਵੇ ਵਿੱਚ ਬੈਠਾ। ਕਿ ਸਕੂਲ ਦਾ ਕੋਈ ਫਾਇਦਾ ਜਾਂ ਉਸ ਹਸਪੀਟਲ ਦਾ ਕੀ ਫਾਇਦਾ ਕਿ ਬਿਲਡਿੰਗ ਤਾਂ ਬੜੀ ਉੱਚੀ ਹੈ, ਸੱਤ ਮੰਜ਼ਲੀ ਬਣਾ ਲਈ ਹੈ, ਪਰ ਅੰਦਰ ਡਾਕਟਰ ਹੀ ਕੋਈ ਨਹੀਂ ਇਲਾਜ ਵਾਲਾ, ਮਰੀਜ਼ ਤਾਂ ਨਹੀਂ ਹੋਣਾ ਕੋਈ, ਨਾ ਹੀ ਕੋਈ ਠੀਕ ਹੋਵੇ ਉੱਥੋਂ। ਭਾਈ ਬਿਲਡਿੰਗ ਨੂੰ ਮੱਥਾ ਟੇਕ ਕੇ ਤਾਂ ਇਹ ਤਾਂ ਭਾਈ ਅੱਜ ਤੱਕ ਇਲਾਜ ਨਹੀਂ ਹੋਇਆ ਨਾ। ਸਕੂਲ, ਕਾਲਜ, ਯੂਨੀਵਰਸਿਟੀ ਜਿੰਨੀ ਮਰਜ਼ੀ ਉੱਚੀ ਹੋਵੇ, ਟੀਚਰਾਂ ਦਾ ਹੋਣਾ ਜ਼ਰੂਰੀ ਹੈ। ਉਸੇ ਤਰ੍ਹਾਂ ਹੀ ਧਾਰਮਿਕ ਸਥਾਨ ਦੇ ਉੱਤੇ ਉੱਥੇ ਗਿਆਨ ਦੇਣ ਵਾਲੇ ਜੋ ਅਸੀਂ ਕਰਦੇ ਹਾਂ ਨਾ, ਕੇਵਲ ਤੋਂ ਕੇਵਲ ਅੰਮ੍ਰਿਤ ਵੇਲੇ ਆਏ, ਤਕਰੀਬਨ ਨੜਿਨਵੇਂ ਪਰਸੈਂਟ ਗੁਰਦੁਆਰਿਆਂ 'ਚ ਇਹੀ ਹੁੰਦਾ ਵਾ ਕਿ ਆਏ ਆ ਭਾਈ ਸੁਬਾਹ ਜਿੰਦਾ ਖੋਲ੍ਹਿਆ, ਨਿਤਨੇਮ ਕਰਤਾ, ਪਤਾ ਲੱਗੇ ਹੀ ਕੁਛ ਨਹੀਂ ਹੈ। ਰੋਜ਼ ਪੰਕਤੀ ਪੜ੍ਹਦੇ ਆ ਨਾ ਜਪਜੀ ਸਾਹਿਬ ਦੇ ਵਿੱਚ, ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪੜ੍ਹਿਆ ਤਾਂ ਰੋਜ਼ ਹੈ, ਸਮਝ ਇੱਕ ਦਿਨ ਵੀ ਨਹੀਂ ਆਈ, ਕਿਉਂਕਿ ਇਹਦੇ ਉੱਤੇ ਕਿਸੇ ਨੇ ਜ਼ੋਰ ਨਹੀਂ ਦਿੱਤਾ, ਸਮਝਾਇਆ ਨਹੀਂ ਹੈ। ਭਾਵ ਐਡੇ ਵੱਡੇ ਸਥਾਨ ਤੇ ਵੀ ਗਏ, ਗੁਰਦੁਆਰੇ 'ਚ ਵੀ ਗਏ, ਬੜੀ ਤਕੜੀ ਬਿਲਡਿੰਗ ਸੀ, ਪਰ ਮੱਤ ਹੀ ਨਾ ਕੋਈ ਆਈ ਤੇ ਗੁਰੂ ਦੇ ਘਰ ਕਿਵੇਂ ਪਹੁੰਚ ਜਾਏਗਾ, ਕਿਵੇਂ ਮੁਕਤ ਹੋ ਜਾਏਗਾ। ਇੱਥੇ ਪੜ੍ਹਨ ਵਾਲਿਆਂ ਦੀ ਗਿਣਤੀ ਨਹੀਂ, ਇੱਥੇ ਕੇਵਲ ਤੋਂ ਕੇਵਲ ਉਹਨਾਂ ਨੂੰ ਹੀ ਉਸ ਮਾਲਕ ਦੇ ਦਰ ਤੇ ਗਿਣਿਆ ਜਾਂਦਾ ਜਿਨ੍ਹਾਂ ਨੇ ਉਹ ਹੁਕਮ ਨੂੰ ਪ੍ਰਵਾਨ ਕਰ ਲਏ, ਜਿਨ੍ਹਾਂ ਨੂੰ ਇੱਕ ਗੱਲ ਦੀ ਸਮਝ ਆ ਗਈ। ਇੱਕ ਜਿਹੜਾ ਅਸੀਂ ਜਪਜੀ ਸਾਹਿਬ ਤੋਂ ਆਰੰਭ ਚ ਪੜ੍ਹਦੇ ਨੇ, ਇੱਕ ਓੰਕਾਰ। ਓੰਕਾਰ ਤਾਂ ਅਗਾਂਹ ਦਾ ਪਸਾਰਾ ਹੋ ਗਿਆ ਨਾ। ਚੱਲ ਭਾਈ ਜੇ ਤੈਨੂੰ ਨਹੀਂ ਸਮਝ ਆਉਂਦੀ ਮੈਂ ਹੋਰ ਪਸਾਰਾ ਕਰਦਾ। ਕਿ ਜਿਹਨੂੰ ਇੱਕ ਮੂਲ ਮੰਤਰ ਹੀ ਸਮਝ ਆ ਗਿਆ ਭਾਈ, ਸਮਝੋ ਕਹਾਣੀ ਉਹਦੀ ਪਾਰ ਹੈ। ਤੇ ਸਾਨੂੰ ਕੀ ਹਾਲੇ ਤੱਕ ਸਮਝ ਕੀ ਆਉਣਾ ਵਾ, ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਅੱਜ ਉਹ ਸਾਡੇ ਹਾਲਾਤ, ਇਹਦੇ ਜ਼ਿੰਮੇਦਾਰ ਕੌਣ ਹੈ? ਦੱਦੇ ਦੋਸ਼ ਨਾ ਦੇਈ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਅਸੀਂ ਦੂਸਰੇ ਧਰਮਾਂ ਦੇ ਉੱਤੇ ਬਲੇਮ ਕਰਦੇ ਹਾਂ ਕਿ ਤੁਸੀਂ ਭਾਈ ਇੱਥੇ ਪ੍ਰਚਾਰ ਕਿਉਂ ਕਰਦੇ, ਤੁਸੀਂ ਕਿਉਂ ਕਰਦੇ ਹੋ ਭਾਈ? ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਹੋ, ਪਾਠ ਹੁੰਦੇ ਆ, ਕੀਰਤਨ ਹੁੰਦੇ ਆ, ਨਗਰ ਕੀਰਤਨ ਹੁੰਦੇ ਆ, ਤੁਹਾਡੇ ਧਾਮ ਬਣੇ ਹੋਏ ਨੇ, ਗੁਰਸਥਾਨ ਬਣਿਆ, ਬਿਲਡਿੰਗਾਂ ਬਣੀਆਂ। ਜਦੋਂ ਭਾਈ ਤੁਸੀਂ ਬਣਾਓਗੇ ਤੇ ਤੁਹਾਡੇ ਵੀ ਕੋਈ ਬਣਾਊਗਾ। ਤੁਸੀਂ ਆਪਣਾ ਖਿਆਲ ਰੱਖੋ ਬਸ ਕਿ ਅਸੀਂ ਭਾਈ ਉੱਚੇ ਹਾਂ, ਉੱਚੇ ਰਹਿਣਾ, ਗੁਰੂ ਦੀ ਮੱਤ ਤੇ ਚੱਲਦੇ ਰਹੋ। ਇਹ ਨਾ ਦੇਖੋ ਆਲੇ ਦੁਆਲੇ ਕੀ ਹੋ ਰਹੀ ਹੈ। ਜੇ ਆਲਾ ਦੁਆਲਾ ਦੇਖੋਗੇ ਨਾ ਕਿ ਰੋਡ ਤੇ ਜਾ ਰਹੇ ਹਾਂ, ਜੇ ਤਾਂ ਸਾਹਮਣੇ ਦੇਖ ਕੇ ਚੱਲੋਗੇ ਕਿ ਮੇਰੀ ਮੰਜ਼ਿਲ ਇਹ ਹੈ, ਮੇਰਾ ਰੋਡ ਇਹ ਹੈ, ਫਿਰ ਤਾਂ ਨਹੀਂ ਐਕਸੀਡੈਂਟ ਹੁੰਦਾ ਨਾ। ਕਿ ਜਦੋਂ ਐਵੇਂ ਮੂੰਹ ਖੱਬੇ ਸੱਜੇ ਘੁਮਾਈ ਜਾਓਗੇ ਤੇ ਫਿਰ ਭਾਈ ਐਕਸੀਡੈਂਟ ਤਾਂ ਹੋਣਾ ਹੀ ਹੋਣਾ ਨਾ, ਖਾਤਮਾ ਹੋਵੇਗਾ ਹੋਵੇਗਾ। ਉਹੀ ਹਾਲ ਸਾਡਾ, ਅਸੀਂ ਐਵੇਂ ਚਾਰੋਂ ਤਰਫ ਟੱਕਰਾਂ ਮਾਰੀ ਜਾਂਦੇ ਹਾਂ। ਤੂੰ ਭਾਈ ਉੱਥੇ ਨਾ ਜਾ, ਤੂੰ ਉੱਥੇ ਨਾ ਆਇਆ, ਤੂੰ ਆਹ ਨਾ ਕਰ, ਤੂੰ ਆਹ ਨਾ ਖਾ, ਆਹ ਨਾ ਪੀ। ਬੜੇ ਹੀ ਅਗਿਆਨੀ ਲੋਕ ਐ ਅਸੀਂ, ਕਿ ਸਾਨੂੰ ਇਸੇ ਝੰਜੜ ਵਿੱਚ ਫਸਾਇਆ ਹੋਇਆ ਵਾ। ਜੇ ਕਿਤੇ ਗੁਰੂ ਦੀ ਮੱਤ ਲਈ ਹੁੰਦੀ। ਹੁਣ ਬਹੁਤਾ ਲੋਕਾਂ ਦੇ ਵਿੱਚ ਮਨਾਂ 'ਚ ਆਉਂਦਾ ਖਾਣ ਪੀਣ ਦਾ ਵੀ ਆਹ ਚੀਜ਼ ਨਹੀਂ ਖਾਣੀ, ਇਹ ਵੈਜ ਹੈ, ਇਹ ਨਾਨ ਵੈਜ ਹੈ। ਇਹਦੇ ਵਿੱਚ ਕੁਛ ਵੀ ਸੰਸਾਰ ਦੇ ਵਿੱਚ ਵੈਜੀਟੇਰੀਅਨ ਹੈ ਹੀ ਨਹੀਂ, ਭਾਵ ਮਾਸ ਤੋਂ ਮੁਕਤ ਕੁਛ ਵੀ ਨਹੀਂ ਹੈ। ਤਿੰਨ ਭਾਂਤੀ ਦੇਗ ਬਣਦੀਆਂ ਨਾ, ਤਿੰਨਾਂ ਦੇ ਵਿੱਚ ਮਾਸ ਦਾ ਸਬਕ। ਹੁਣ ਦੇਗ ਬਣਾਉਂਦੇ ਆ, ਚੀਨੀ ਹੈ, ਰੋਜ਼ ਖਾਂਦੇ ਹੋ ਤੁਸੀਂ, ਚਾਹ ਪੀਂਦੇ ਹੋ, ਹਰ ਕੋਈ ਖਾਂਦਾ ਪੀਂਦਾ ਸੰਬੰਧ ਆ। ਤੁਹਾਨੂੰ ਪਤਾ ਹੈ ਇਹਦੇ ਵਿੱਚ ਮਾਸ ਮਿਲਾਇਆ ਜਾਂਦਾ, ਕਿ ਇਹਦੇ ਵਿੱਚ ਕਹਿੰਦੇ ਸੂਰ ਦੀ ਚਰਬੀ ਮਿਲਾਈ ਜਾਂਦੀ ਹੈ। ਤੇ ਕਿੱਧਰੋਂ ਤੁਸੀਂ ਭਾਈ ਸ਼ੁੱਧ ਹੋ ਗਏ, ਵੈਜੀਟੇਰੀਅਨ ਹੋ ਗਏ, ਰੋਜ਼ ਚਾਹ ਪੀਣੀ ਆ, ਦੇਗ ਛਕਦੇ ਆ, ਸਭ ਕੁਝ ਛਕਦੇ ਆ। ਤੇ ਦੂਸਰਾ ਰਹਿ ਗਿਆ ਭਾਈ ਅਨਾਜ ਆਟਾ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਕਿ ਜਿੰਨੇ ਵੀ ਦਾਣੇ ਭਾਈ ਅਨਾਜ ਦੇ ਆ, ਸਾਰਿਆਂ ਦੇ ਵਿੱਚ ਜੀਵ ਹੈ। ਇਹ ਵੀ ਤਾਂ ਵਾਹਿਗੁਰੂ ਤੋਂ ਬਣਿਆ ਹੋਇਆ।
ਕਿ ਜੋ ਅਗਾਂਹ ਆ ਗਿਆ ਪਾਣੀ, ਪਾਣੀ ਦੀ ਗੱਲ ਵੀ ਸੁਣ ਲਓ, ਉਹ ਵੀ ਸ਼ੁੱਧ ਨਹੀਂ ਹੈ, ਉਹ ਵੀ ਜੀਵ ਜੰਤੂਆਂ ਨਾਲ ਭਰਿਆ ਪਿਆ ਵਾ। ਕਿੰਨੇ ਜੀਅ ਨੇ ਪਾਣੀ ਦੇ ਵਿੱਚ, ਇਹ ਨਹੀਂ ਕਿ ਸਾਨੂੰ ਦਿਖਦੇ ਨਹੀਂ। ਜਦੋਂ ਭਾਈ ਦੇਖੋਗੇ ਨਾ, ਉਹ ਮਸ਼ੀਨ ਜਿਹੀ ਜਿਹੜੀ ਹੁੰਦੀ ਹੈ ਮਾਈਕਰੋਸਕੋਪ, ਤੇ ਤੁਹਾਨੂੰ ਬਹੁਤ ਕੁਝ ਡਾਕਟਰ ਦੱਸਣਗੇ ਭਾਈ ਬਹੁਤ ਕੁਛ ਹੈ ਇਹਦੇ ਵਿੱਚ। ਕਿ ਜੀਵ ਜੰਤੂ ਹੁੰਦੇ ਆ, ਕਹਿੰਦੇ ਵੀ ਫਿਲਟਰ ਵਾਲਾ ਪਾਣੀ ਪੀਣਾ, ਸਾਦਾ ਡਾਇਰੈਕਟ ਨਹੀਂ ਪੀਣਾ, ਕਿ ਇਹੀ ਕਾਰਨ ਹੁੰਦੇ ਆ। ਬਿਆਲੀ ਲੱਖ ਕਿੰਨੀ ਜੂਨੀ ਹੈ ਆਪਣੀ? ਚੁਰਾਸੀ, ਚੁਰਾਸੀ ਸੌ ਅੱਧੀ ਬਿਆਲੀ, ਬਿਆਲੀ ਲੱਖ ਕਹਿੰਦੇ ਇੰਨੀ ਜੂਨੀ ਪਾਣੀ ਦੇ ਵਿੱਚ, ਬਿਆਲੀ ਲੱਖ ਜੀ ਜਲਮੇ ਹੋਤੇ। ਸਤਿਗੁਰ ਪਾਤਸ਼ਾਹ ਜੀ ਦੱਸ ਰਹੇ ਨੇ ਇਹ, ਕਹਿੰਦੇ ਭਾਈ ਬਿਆਲੀ ਲੱਖ ਜੂਨ ਹੈ ਇਹ ਪਾਣੀ ਦੇ ਵਿੱਚ, ਕੋਈ ਸਾਨੂੰ ਦੀਂਦੀ ਹੈ, ਕੁਛ ਨਹੀਂ ਦੀਂਦੀ, ਕਿੱਧਰੋਂ ਭਾਈ ਸ਼ੁੱਧ ਹੋ ਗਏ ਅਸੀਂ। ਫਿਰ ਵੀ ਇਹਨਾਂ ਗੱਲਾਂ ਦੇ ਉੱਤੇ ਹੀ ਸਾਨੂੰ, ਮੈਂ ਆਮ ਹੀ ਕਹਿਣਾ ਭਾਈ ਇਹ ਕੋਈ ਪੰਥਕ ਵਿਸ਼ੇ ਹੈ ਕਿ ਕੋਈ ਭਾਈ ਪੰਥਕ ਵਿਸ਼ੇ ਹੈ, ਅਸੀਂ ਤਾਂ ਖੁਦ ਇੱਕ ਮਾਸ ਤਾਂ ਚੱਲਦੇ ਫਿਰਦੇ, ਮਾਸੋ ਜੰਮੇ ਮਾਸੋ ਨਿੰਮੇ ਹਮ ਮਾਸੇ ਕੇ ਭਾਂਡੇ। ਆਪਾਂ ਸਰੀਰ ਰੂਪੀ ਜੋ ਭਾਂਡਾ ਇਹ ਮਾਸ ਹੀ ਹੈ, ਇਹ ਵਿਸ਼ਾ ਖਾਣ ਨਾ ਖਾਣ ਦਾ ਕੋਈ ਨਹੀਂ ਹੈ। ਗੱਲ ਇਹ ਹੈ ਕਿ ਇਹਨੂੰ ਵਿਚਾਰਨਾ ਹੀ ਕਿਉਂ? ਪਾਤਸ਼ਾਹ ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਮੂਰਖ ਬੰਦੇ ਇਹਦੀ ਗੱਲ ਹੀ ਨਾ ਤੋਰ, ਜਿਹੜੀ ਗੱਲ ਕਰਨੀ ਹੈ ਉਹ ਗੱਲ ਕਰ ਭਾਈ। ਇੱਥੇ ਗੱਲ ਇਹ ਕਰਕੇ ਕੇਵਲ ਤੋਂ ਕੇਵਲ ਸਤਿਗੁਰ ਦੀ ਬਾਣੀ ਇੱਕ ਹੁਕਮ ਹੈ, ਇਸ ਨੂੰ ਅਸੀਂ ਮੰਨਣਾ, ਇਹਦੇ ਤੇ ਜ਼ੋਰ ਦੇ, ਬਾਕੀ ਤੇਰੀ ਕੋਈ ਲੋੜ ਨਹੀਂ ਹੈ ਕਿ ਸਾਨੂੰ ਨਾ ਤੇਰੇ ਰੁਮਾਲਿਆਂ ਦੀ ਲੋੜ ਹੈ, ਨਾ ਕੁਝ ਹੋਰ ਵਸਤਰਾਂ ਦੀ ਲੋੜ ਹੈ, ਨਾ ਸਤਿਗੁਰਾਂ ਨੂੰ ਭੋਜਨ ਦੀ ਲੋੜ ਹੈ। ਉਹ ਤਾਂ ਖੁਦ ਇੱਕ ਦੱਦਾ ਦਾਤਾ ਏਕ ਸਭ ਕੋ ਦੇਵਨਹਾਰ, ਉਹ ਸਾਰਿਆਂ ਨੂੰ ਦਿੰਦਾ, ਉਹ ਤੇਰੇ ਕਰਕੇ ਬੈਠਾ ਕਿ ਤੂੰ ਮੈਨੂੰ ਖਿਲਾ। ਉਹ ਜਿਹੜਾ ਤੈਨੂੰ ਦੇ ਸਕਦਾ ਉਹ ਪਕਾ ਕੇ ਖਾ ਵੀ ਸਕਦਾ, ਤੁਹਾਨੂੰ ਕੀ ਪਤਾ ਉਹ ਪੱਕੇ ਹੋਏ ਖਾਂਦਾ ਕਿ ਕੱਚੇ ਖਾਂਦਾ। ਭਾਈ ਉਹਦਾ ਤਾਂ ਕੋਈ ਰੰਗ ਨਹੀਂ, ਕੋਈ ਰੂਪ ਨਹੀਂ ਹੈ। ਫਿਰ ਵੀ ਅਸੀਂ ਅਗਿਆਨਤਾ ਦੇ ਮਗਰ ਤੁਰੇ ਫਿਰਦੇ ਹਾਂ। ਅਗਿਆਨੀ ਲੋਕਾਂ ਨੇ ਸਾਨੂੰ ਡੁਬੋਇਆ ਹੋਇਆ ਵਾ ਕਿ ਅਗਿਆਨਤਾ ਦੇ ਮਗਰ ਤੁਰੇ ਫਿਰਦੇ ਹਾਂ। ਇਸ ਕਰਕੇ ਕਹਿੰਦੇ ਆ ਭਾਈ ਗਿਆਨ ਦਾ ਹੋਣਾ ਜ਼ਰੂਰੀ ਹੈ। ਸੰਸਾਰਕ ਗਿਆਨ ਅਤੇ ਸੰਸਾਰਕ 'ਚ ਮਾਰ ਨਹੀਂ ਖਾਓਗੇ, ਧਾਰਮਿਕ ਗਿਆਨ ਅਤੇ ਧਾਰਮਿਕ ਤੌਰ 'ਤੇ ਤੁਸੀਂ ਮਾਰ ਨਹੀਂ ਖਾਓਗੇ, ਤੁਹਾਨੂੰ ਸੱਚ ਝੂਠ ਦਾ ਪਤਾ ਲੱਗੇਗਾ। ਤੁਸੀਂ ਦੋਨੇ ਪਾਸੋਂ ਹੀ ਡਿੱਗੇ ਹੋਏ ਆ, ਤੁਹਾਨੂੰ ਇਸੇ ਵੱਲੋਂ ਤੋੜਿਆ ਜਾ ਰਿਹਾ ਹੈ। ਪੁਜਾਰੀ ਬਣਾਇਆ ਤੁਹਾਨੂੰ, ਪੂਜਾ ਕਰਨ ਵਾਸਤੇ ਲਾਤਾ, ਆਹ ਕੰਮ ਕਰੋ। ਨਵੇਂ ਨਵੇਂ ਬਾਬੇ ਉੱਠਦੇ ਆ, ਅੱਜ ਉਹਨਾਂ ਦੀ ਹਿੰਮਤ ਹੀ ਨਹੀਂ ਮੂਹਰੇ ਆਉਣ ਦੀ। ਪੁੱਛੀ ਤਾਂ ਲਿਆ ਬਈ, ਕਿ ਚਲੋ ਭਾਈ ਤੇਰਾ ਬਾਬਾ ਜੀ ਬਹੁਤ ਮਹਾਨ ਹੈ, ਚਲੋ ਸਾਨੂੰ ਮਿਲਾ ਦਿਓ ਭਾਈ, ਕੀ ਪਤਾ ਅਸੀਂ ਗਲਤ ਹੋਈਏ, ਹੋ ਸਕਦਾ ਕਿ ਤੇਰੇ ਬਾਬੇ 'ਚ ਪਾਵਰ ਸ਼ਕਤੀ ਹੈ, ਉਹ ਬਿਲਕੁਲ ਨਜ਼ਦੀਕ ਹੈ ਗੁਰੂ ਨਾਨਕ ਸਾਹਿਬ ਦੇ, ਕਿ ਅਸੀਂ ਚਲੋ ਠੀਕ ਹੈ ਭਾਈ ਉਹਦੇ ਅੱਗੇ ਜਾ ਕੇ ਉਹੀ ਸਾਡੇ ਤੇ ਕਿਰਪਾ ਕਰ ਦੇਵੇ, ਸਾਨੂੰ ਸਿੱਧੇ ਮਾਰਗ ਤੇ ਪਾ ਦੇਵੇ। ਹੁਣ ਸਿੱਧਾ ਤਾਂ ਤੋ ਪਾਊਗਾ ਨਾ, ਉਹ ਤਾਂ ਖੁਦ ਚਮਗਿੱਦੜ ਵਾਂਗੂ ਉਲਟਾ ਲਟਕਿਆ ਹੋਇਆ ਤੇ ਕਹਿੰਦਾ ਸੰਸਾਰ ਪੁੱਠਾ ਵਾ।